ਕਦੇ ਸੋਚਿਆ ਨਹੀਂ ਸੀ ਕਿ ਤਿਹੱਤਰ ਸਾਲ ਦੀ ਇੱਕ ਬਜ਼ੁਰਗ ਮਹਿਲਾ, ਜੋ ਪਿਛਲੇ ਤੀਹ ਸਾਲਾਂ ਤੋਂ ਅਮਰੀਕਾ ਦੇ ਵਿੱਚ ਆਪਣੀ ਜ਼ਿੰਦਗੀ ਬਿਤਾ ਰਹੀ ਸੀ, ਉਸ ਦੀ ਉਮਰ ਦੇ ਇਸ ਮੋੜ ਤੇ ਉਸ ਨੂੰ ਹੱਥਕੜੀਆਂ ਅਤੇ ਬੇੜੀਆਂ ਪਾ ਕੇ ਉਸ ਦੇ ਆਪਣੇ ਦੇਸ਼ ਵਾਪਸ ਭੇਜ ਦਿੱਤਾ ਜਾਏਗਾ। ਇਹ ਕਹਾਣੀ ਹੈ ਹਰਜੀਤ ਕੌਰ ਦੀ, ਇੱਕ ਮਾਂ, ਇੱਕ ਪ੍ਰਵਾਸਨ, ਇੱਕ ਦੁਖੀ ਦਿਲ ਦੀ ਕਹਾਣੀ, ਜਿਸ ਨੇ ਆਪਣੀ ਜ਼ਿੰਦਗੀ ਦਾ ਵੱਡਾ ਹਿੱਸਾ ਅਮਰੀਕਾ ਦੇ ਵਿੱਚ ਬਿਤਾਇਆ, ਪਰ ਅੰਤਕਾਰ ਉਸ ਨੂੰ ਗੈਰ ਕਾਨੂੰਨੀ ਪ੍ਰਵਾਸੀ ਕਹਿ ਕੇ ਡਿਪੋਰਟ ਕਰ ਦਿੱਤਾ ਗਿਆ। ਹਰਜੀਤ ਕੌਰ ਤੀਹ ਸਾਲ ਪਹਿਲਾਂ ਆਪਣੇ ਦੋ ਪੁੱਤਰਾਂ ਦੇ ਨਾਲ ਅਮਰੀਕਾ ਗਈ ਸੀ। ਉਸਨੇ ਕਦੇ ਵੀ ਕਿਸੇ ਕਾਨੂੰਨ ਦੀ ਉਲੰਘਣਾ ਨਹੀਂ ਕੀਤੀ ਸੀ ਅਤੇ ਨਾਲ ਹੀ ਕੋਈ ਕ੍ਰਿਮੀਨਲ ਰਿਕਾਰਡ ਵੀ ਉਸਦਾ ਨਹੀਂ ਰਿਹਾ। ਦੋ ਹਜ਼ਾਰ ਤੇਰਾਂ ਦੇ ਵਿੱਚ ਉਸ ਦੀ ਐਪਲੀਕੇਸ਼ਨ ਰਿਜੈਕਟ ਹੋਈ ਸੀ, ਪਰ ਇਸ ਤੋਂ ਬਾਅਦ ਵੀ ਉਹ ਹਰ ਛੇ ਮਹੀਨੇ ਇਮੀਗ੍ਰੇਸ਼ਨ ਦਫ਼ਤਰ ਦੇ ਵਿੱਚ ਆਪਣੀ ਰਿਪੋਰਟ ਕਰਾਉਂਦੀ ਰਹੀ। ਪਰ ਅਮਰੀਕਾ ਦੇ ਇਮੀਗ੍ਰੇਸ਼ਨ ਕਾਨੂੰਨ ਨੇ ਉਸ ਨੂੰ ਇੱਕ ਦਿਨ ਅਜਿਹੀ ਹਾਲਤ ਦੇ ਵਿੱਚ ਧੱਕ ਦਿੱਤਾ, ਜਿੱਥੇ ਉਸ ਦੀ ਉਮਰ ਅਤੇ ਨਾਲ ਹੀ ਬਿਮਾਰੀ ਦਾ ਕੋਈ ਖਿਆਲ ਨਹੀਂ ਰੱਖਿਆ ਗਿਆ। ਜ਼ਰਾ ਸੋਚੋ, ਤਿਹੱਤਰ ਸਾਲ ਦੀ ਮਹਿਲਾ ਨੂੰ ਹੱਥਕੜੀਆਂ ਪਾ ਕੇ, ਬੇੜੀਆਂ ਨਾਲ ਬੰਨ੍ਹ ਕੇ, ਹਵਾਈ ਜਹਾਜ਼ ਦੇ ਵਿੱਚ ਬਿਠਾ ਕੇ ਉਸ ਦੇ ਦੇਸ਼ ਵਾਪਸ ਭੇਜਿਆ ਗਿਆ, ਜਿਵੇਂ ਉਹ ਕੋਈ ਵੱਡੀ ਅਪਰਾਧੀ ਹੋਵੇ। ਜਾਰਜੀਆ ਦੇ ਡਿਪੋਰਟੇਸ਼ਨ ਸੈਂਟਰ ਤੋਂ ਇੱਕ ਸੌ ਬੱਤੀ ਹੋਰ ਭਾਰਤੀਆਂ ਸਮੇਤ ਹਰਜੀਤ ਕੌਰ ਨੂੰ ਵੀ ਇੱਕ ਚਾਰਟਰਡ ਜਹਾਜ਼ ਰਾਹੀਂ ਅਰਮੇਨੀਆ ਲਿਆਂਦਾ ਗਿਆ। ਉੱਥੇ ਸਿੱਧਾ ਦਿੱਲੀ, ਦਿੱਲੀ ਏਅਰਪੋਰਟ ਤੋਂ ਉਸਦੇ ਰਿਸ਼ਤੇਦਾਰਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਸਨ। ਇੱਕ ਮਾਂ ਜਿਸਨੇ ਆਪਣੀ ਪੂਰੀ ਜ਼ਿੰਦਗੀ ਪਰਿਵਾਰ ਦੀ ਖਾਤਰ ਮਿਹਨਤ ਦੇ ਵਿੱਚ ਬਿਤਾਈ, ਅੱਜ ਉਸ ਨੂੰ ਕਾਨੂੰਨ ਨੇ ਇੱਕ ਅਪਰਾਧੀ ਦੀ ਸ਼ਕਲ ਦੇ ਦਿੱਤੀ। ਇਹ ਸਿਰਫ ਹਰਜੀਤ ਕੌਰ ਦੀ ਕਹਾਣੀ ਹੀ ਨਹੀਂ ਹੈ, ਇਹ ਉਹਨਾਂ ਹਜ਼ਾਰਾਂ ਪੰਜਾਬੀਆਂ ਦੀ ਕਹਾਣੀ ਹੈ ਜੋ ਬਿਹਤਰ ਭਵਿੱਖ ਦੇ ਸੁਪਨੇ ਲੈ ਕੇ ਅਮਰੀਕਾ, ਕੈਨੇਡਾ ਜਾਂ ਹੋਰ ਦੇਸ਼ਾਂ ਦੇ ਵਿੱਚ ਜਾਂਦੇ ਹਨ। ਉਹ ਆਪਣੀ ਜ਼ਿੰਦਗੀ ਦਾ ਸੁੱਖ ਚੈਨ ਤਿਆਗ ਕੇ ਬੱਚਿਆਂ ਲਈ ਹਰ ਮੁਸ਼ਕਲ ਸਹਿੰਦੇ ਹਨ, ਪਰ ਜਦੋਂ ਕਾਨੂੰਨ ਬੇਰਹਿਮੀ ਨਾਲ ਉਹਨਾਂ ਦੀਆਂ ਬੇਨਤੀਆਂ ਨੂੰ ਅਣਸੁਣੀਆਂ ਕਰ ਦਿੰਦਾ ਹੈ, ਤਾਂ ਉਹ ਸੁਪਨੇ ਇੱਕ ਪਲ ਦੇ ਵਿੱਚ ਹੀ ਟੁੱਟ ਜਾਂਦੇ ਹਨ। ਹਰਜੀਤ ਕੌਰ ਦੇ ਹੱਕ ਦੇ ਵਿੱਚ ਅਮਰੀਕਾ ਤੇ ਭਾਰਤ ਦੇ ਵਿੱਚ ਕਈ ਪ੍ਰਦਰਸ਼ਨ ਕੀਤੇ ਗਏ ਹਨ। ਭਾਈਚਾਰੇ ਨੇ ਅਰਜ਼ੀ ਕੀਤੀ ਹੈ ਕਿ ਉਹ ਬਜ਼ੁਰਗ ਹਨ, ਉਹਨਾਂ ਦੀ ਸਿਹਤ ਵੀ ਠੀਕ ਨਹੀਂ ਹੈ ਅਤੇ ਉਹ ਕੋਈ ਵੀ ਖਤਰਾ ਨਹੀਂ ਹਨ ਕਿਸੇ ਲਈ ਵੀ, ਪਰ ਫਿਰ ਵੀ I C E ਨੇ ਉਸ ਨੂੰ ਬੇਰਹਿਮੀ ਦੇ ਨਾਲ ਡਿਪੋਰਟ ਕਰ ਦਿੱਤਾ। ਤਿਹੱਤਰ ਸਾਲ ਦੀ ਮਾਂ ਜਿਸ ਨੇ ਆਪਣੇ ਬੱਚਿਆਂ ਲਈ ਦੇਸ਼ ਛੱਡਿਆ, ਅਮਰੀਕਾ ਦੀ ਮਿੱਟੀ ਵਿੱਚ ਜੜ੍ਹਾਂ ਬਣਾਉਣ ਦੀ ਕੋਸ਼ਿਸ਼ ਕੀਤੀ, ਆਖਿਰਕਾਰ ਉਸ ਨੂੰ ਉਸ ਦੀ ਉਮਰ ਦੇ ਇੱਕ ਨਾਜ਼ੁਕ ਸਮੇਂ ਦੇ ਵਿੱਚ ਬੇਇੱਜ਼ਤੀ ਦੇ ਨਾਲ ਹੱਥਕੜੀਆਂ ਤੇ ਬੇੜੀਆਂ ਪਵਾ ਕੇ ਵਾਪਸ ਭੇਜ ਦਿੱਤਾ ਗਿਆ। ਸਵਾਲ ਇਹ ਹੈ ਕਿ ਇੱਥੇ ਹੁਣ ਕਾਨੂੰਨ ਦੀ ਜਿੱਤ ਹੋਈ ਹੈ ਜਾਂ ਫਿਰ ਇਨਸਾਨੀਅਤ ਦੀ ਹਾਰ ਹੋਈ ਹੈ? ਇਸ ਖਬਰ ਨੂੰ ਲੈ ਕੇ ਤੁਸੀਂ ਆਪਣੀ ਟਿੱਪਣੀ ਕਮੈਂਟਾਂ ਦੇ ਰਾਹੀਂ ਸਾਡੇ ਨਾਲ ਜ਼ਾਹਿਰ ਕਰ ਸਕਦੇ ਹੋ। ਹੋਰ ਜ਼ਿਆਦਾ ਅਪਡੇਟ ਦੇ ਲਈ ਬਣੇ ਰਹੋ PUNJAB NOW TV ਦੇ ਨਾਲ।